ਆਤਮਿਕ ਵਿਅਕਤੀ ਨਾਲ ਜੋ ਬੀਤਦਾ। ਮੇਰੇ ਨਾਲ ਹੀ ਇਸ ਤਰ੍ਹਾਂ ਕਿਉਂ ਹੋ ਰਿਹਾ ਹੈ? ਮੈਂ ਆਪਣੇ ਸਾਰੇ ਘਰਾਣੇ ਦੇ ਵਿੱਚੋਂ ਜ਼ਿਆਦਾ ਆਤਮਿਕ ਹਾਂ। ਸਭ ਤੋਂ ਪਹਿਲਾਂ ਮੈਂ ਹੀ ਉੱਧਾਰ ਪਾਇਆ। ਸਭ ਤੋਂ ਪਹਿਲਾਂ ਪਰਮੇਸ਼ਵਰ ਨੂੰ ਪਿਆਰ ਕਰਨ ਵਾਲਾ ਮੈਂ ਹੀ ਸੀ, ਮੈਂ ਹੀ ਸੀ। ਸਭ ਤੋਂ ਜ਼ਿਆਦਾ ਮੈਂ ਪਰਮੇਸ਼ਵਰ ਨੂੰ ਪਿਆਰ ਕਰਦਾ ਹਾਂ। ਪਰਮੇਸ਼ਵਰ ਦੀ ਸੰਤਾਨ ਹੋ ਕੇ ਜੀਣਾ ਹਾਂ। ਪਰਮੇਸ਼ਵਰ ਨੂੰ ਮੈਂ ਜਾਣ ਲਿਆ, ਫਿਰ ਮੇਰੇ ਹੀ ਜੀਵਨ 'ਚ ਕਸ਼ਟ ਕਿਉਂ ਆਇਆ? ਪਿਆਰਿਓ, ਯੂਸਫ ਇਹ ਸਵਾਲ ਕਰ ਸਕੇ, 100% ਉਹ ਹੱਕਦਾਰ ਸੀ। ਜਦੋਂ ਸੰਗਲਾਂ ਨਾਲ ਬੰਨ੍ਹ ਕੇ ਯੂਸਫ ਨੂੰ ਲਿਜਾ ਰਹੇ ਸੀ ਤਾਂ ਕਿੰਨਾ ਰੋਇਆ ਹੋਵੇਗਾ। ਬਾਈਬਲ 'ਚ ਸਾਫ਼-ਸਾਫ਼ ਲਿਖਿਆ ਹੈ, ਲੋਹੇ ਦੀਆਂ ਹੱਥਕੜੀਆਂ ਨੇ ਉਸ ਨੂੰ ਬੰਨ੍ਹ ਦਿੱਤਾ। ਲੋਹੇ ਨਾਲ ਤਿਆਰ ਕੀਤੀਆਂ ਗਈਆਂ ਹੱਥਕੜੀਆਂ ਉਹਦੇ ਸਰੀਰ ਨੂੰ ਜਦ ਉਹਨਾਂ ਨੇ ਜਕੜਿਆ ਸੀ ਤਾਂ ਉਹ ਬੜਾ ਦੁਖੀ ਹੋਇਆ। ਇਸ ਲਈ ਕਿਉਂ ਇਹ ਹੱਥਕੜੀਆਂ? ਕੋਈ ਸਾਡੇ ਵਿਚਕਾਰ ਹੈ ਜੋ ਬੜਾ ਦੁਖੀ ਹੈ? ਮੈਂ ਪੁੱਛਦਾ, ਕਿਉਂ ਦੁਖੀ ਹੋ? ਕਾਰਨ ਕੀ ਆ? ਤੁਹਾਡੇ ਦੁੱਖ ਦੀ ਵਜ੍ਹਾ ਕੀ ਆ? ਪਾਸਟਰ ਜੀ, ਮੇਰੇ ਹੱਥ ਪੈਰ ਚੱਲ ਨਹੀਂ ਰਹੇ, ਸਮਝ ਨਹੀਂ ਆ ਰਿਹਾ ਕਿਉਂ ਇਸ ਤਰ੍ਹਾਂ ਹੋ ਰਿਹਾ, ਮੇਰੇ ਹੀ ਨਾਲ ਇਸ ਤਰ੍ਹਾਂ ਕਿਉਂ ਹੋ ਰਿਹਾ ਹੈ। ਇਹ ਸੋਚ ਨੇ ਮੈਨੂੰ ਪਰੇਸ਼ਾਨ ਕਰਤਾ। ਮੇਰੇ ਆਲੇ ਦੁਆਲੇ ਦੇ ਲੋਕ ਠੀਕ ਆ, ਮੇਰੀ ਤਰੱਕੀ ਨਹੀਂ ਹੋ ਰਹੀ, ਦਿਨ ਪ੍ਰਤੀ ਦਿਨ ਉਹ ਵੱਧਦੇ ਜਾ ਰਹੇ ਆ, ਪਰ ਪਤਾ ਨਹੀਂ ਕਿਉਂ ਦਿਨ ਪ੍ਰਤੀ ਦਿਨ ਮੈਂ ਆਪਣੇ ਜੀਵਨ 'ਚ ਹੋਰ ਵੀ ਥੱਲੇ ਲੱਗਦਾ ਜਾ ਰਿਹਾ। ਹਾਲਾਤ ਮਾੜੇ ਹੋ ਰਹੇ ਆ, ਹਾਲਾਤ ਬੁਰੇ ਹੋ ਰਹੇ ਆ। ਇਸ ਤਰ੍ਹਾਂ ਪਤਾ ਨਹੀਂ ਕਿਉਂ ਹੋ ਰਿਹਾ। ਕਿਉਂ ਮੇਰੇ ਜੀਵਨ 'ਚ ਕਸ਼ਟ, ਕਿਉਂ ਮੇਰੇ ਜੀਵਨ 'ਚ ਇਹ ਦੁੱਖ, ਕਿਉਂ ਮੈਨੂੰ ਇਹ ਪਰੇਸ਼ਾਨੀ? ਜੇ ਸਵਾਲ ਤੁਸੀਂ ਇਹ ਕਰ ਰਹੇ ਹੋ ਤਾਂ ਤੁਹਾਡੇ ਤੋਂ ਵੀ ਪਹਿਲਾਂ ਇੱਕ ਧਰਮੀ ਨੇ ਇਹੀ ਸਵਾਲ ਕੀਤਾ ਸੀ। ਉਹਦਾ ਨਾਮ ਯੂਸਫ ਸੀ। ਲੋਹੇ ਦੀਆਂ ਹੱਥਕੜੀਆਂ ਨਾਲ ਉਸ ਨੂੰ ਬੰਨ੍ਹਿਆ ਗਿਆ। ਭੈਣੋ ਤੇ ਭਰਾਵੋ, ਜੇ ਜ਼ਿੰਦਗੀ ਵਿੱਚ ਕੋਈ ਵੀ ਮਹਾਨ ਬਣਿਆ ਹੈ ਤਾਂ ਉਹ ਕਈ ਦੁੱਖਾਂ ਦੇ ਵਿੱਚੋਂ ਨਿਕਲਿਆ। ਇਸ ਗੱਲ ਨੂੰ ਯਾਦ ਰੱਖੋ। ਸੁਣੋ, ਜੇ ਤੁਸੀਂ ਪਿੱਛੇ ਜਾ ਰਹੇ ਹੋ ਜਾਂ ਤੁਹਾਨੂੰ ਦਬਾਇਆ ਜਾ ਰਿਹਾ, ਆਪਣੇ ਪਰਿਵਾਰ ਦੇ ਲੋਕਾਂ ਲਈ ਤੁਸੀਂ ਕੀ ਕਰ ਰਹੇ ਹੋ? ਭਵਿੱਖ ਦੇ ਰਹੇ ਹੋ? ਤਾਂ ਸਮਝੋ, ਅਧਿਆਤਮਿਕ ਜੀਵਨ ਦੇ ਵਿੱਚ ਕੁੱਟਿਆ ਜਾਣਾ ਅਤੇ ਦੱਬਿਆ ਜਾਣਾ, ਤੁਸੀਂ ਬਹੁਤਿਆਂ ਲਈ ਆਸ਼ੀਸ਼ ਦਾ ਕਾਰਨ ਬਣਨਾ, ਇਸ ਲਈ ਪਰਮੇਸ਼ਵਰ ਆਗਿਆ ਦਿੰਦੇ ਆ। ਇਹ ਸੱਚ ਨੂੰ ਯਾਦ ਰੱਖੋ। ਪ੍ਰਭੂ ਦੇ ਵਿੱਚ ਬੇਨਤੀ ਕਰਦਾ ਹਾਂ।
ਬਾਕੀ ਕੋਈ ਵੀ ਭਰਾ ਯੂਸਫ ਦੀ ਤਰ੍ਹਾਂ ਜ਼ਿਆਦਾ ਕੁੱਟਿਆ ਨਹੀਂ ਗਿਆ। ਉਹ ਲੋਹੇ ਨੇ ਯੂਸਫ ਨੂੰ ਬਹੁਤ ਕੁੱਟਿਆ, ਦੁੱਖ ਦਿੱਤਾ। ਭੈਣੋ ਤੇ ਭਰਾਵੋ, ਸੁਣ ਰਹੇ ਹੋ? ਜੋ ਸਤਾਇਆ ਗਿਆ, ਜੋ ਦੁਖੀ ਕੀਤਾ ਗਿਆ, ਉਹੀ ਦੇਸ਼ ਤੇ ਰਾਜ ਕਰਨ ਵਾਲੇ ਦੇ ਰੂਪ 'ਚ ਉੱਚਾ ਕੀਤਾ ਗਿਆ। ਹੁਣ ਧਿਆਨ ਦੇ ਨਾਲ ਸੁਣੋ। ਉਹਦੇ ਹੱਥਾਂ ਨੂੰ ਬੇੜੀਆਂ ਨਾਲ ਜਕੜਿਆ ਗਿਆ। ਉਹ ਬੇੜੀਆਂ ਉਸ ਨੂੰ ਮਿਸਰ ਦੇਸ਼ 'ਚ ਲੈ ਗਈਆਂ। ਬੜਾ ਸਤਾਇਆ ਗਿਆ। ਕੀ ਪਰਮੇਸ਼ਵਰ ਨੇ ਉਸ ਨੂੰ ਸੰਗਲਾਂ ਦੇ ਵਿੱਚ ਹੀ ਰਹਿਣ ਦਿੱਤਾ? ਕੀ ਉਹਦਾ ਜੀਵਨ ਸੰਗਲਾਂ ਦੇ ਵਿੱਚ ਹੀ ਨਿਕਲ ਗਿਆ? ਕੀ ਪਰਮੇਸ਼ਵਰ ਨੇ ਉਸ ਨੂੰ ਬੇੜੀਆਂ 'ਚ ਹੀ ਰਹਿਣ ਦਿੱਤਾ? ਨਹੀਂ ਪਿਆਰਿਓ, ਜਦ ਉਹ ਸਤਾਇਆ ਜਾ ਰਿਹਾ ਸੀ ਤਾਂ ਜਦ ਬੰਨਿਆ ਗਿਆ ਸੀ, ਉਹਨੇ ਪ੍ਰਭੂ ਨੂੰ ਛੱਡਿਆ ਨਹੀਂ। ਪਰਮੇਸ਼ਵਰ ਨੇ ਮੇਰੇ ਪ੍ਰਤੀ ਉੱਤਮ ਯੋਜਨਾ ਰੱਖੀ ਆ, ਇਸ ਗੱਲ ਨੂੰ ਉਹ ਕਦੇ ਵੀ ਨਹੀਂ ਭੁੱਲਿਆ ਸੀ। ਅੱਜ ਮੇਰੇ ਹੱਥਾਂ 'ਚ ਲੋਹੇ ਦੀਆਂ ਬਣਾਈਆਂ ਗਈਆਂ ਹੱਥ ਕੜੀਆਂ। ਕਿਉਂ ਪ੍ਰਭੂ ਇਹ ਹੱਥ ਕੜੀਆਂ? ਕਿਉਂ ਪ੍ਰਭੂ ਇਹ ਬੇੜੀਆਂ? ਕਿਉਂ ਪ੍ਰਭੂ ਮੈਂ ਜਕੜਿਆ ਗਿਆ? ਕਿਉਂ ਮੇਰੇ ਹੀ ਇਹ ਹਾਲਾਤ ਹੋਏ ਆ? ਕਿਉਂ ਮੈਂ ਹੀ ਪਰੇਸ਼ਾਨ ਹੋ ਰਿਹਾ ਹਾਂ? ਉਹ ਕਹਿ ਕੇ ਬੜਾ ਦੁਖੀ ਹੋਇਆ, ਪਰ ਉਹ ਕੁਝ ਦਿਨਾਂ ਦੇ ਲਈ ਸੀ। ਲੋਹੇ ਦੇ ਸੰਗਲਾਂ ਨੇ ਬੜਾ ਦੁੱਖ ਦਿੱਤਾ। ਉਤਪਤੀ 40 ਦੀ 42 ਆਇਤ। ਇੱਥੇ ਅਸੀਂ ਇੱਕ ਜੰਜੀਰ ਨੂੰ ਵੇਖਦੇ ਹਾਂ। ਇਹ ਕਿਸ ਤਰ੍ਹਾਂ ਦੀ ਆ? ਫਿਰੌਨ ਨੇ ਆਪਣੇ ਹੱਥੋਂ ਅੰਗੂਠੀ ਕੱਢ ਕੇ ਅਤੇ ਉਹ ਯੂਸਫ ਦੇ ਹੱਥਾਂ 'ਚ ਪਹਿਨਾ ਦਿੱਤੀ ਅਤੇ ਉਸ ਨੂੰ ਵਧੀਆ ਮਲਮਲ ਦੇ ਕੱਪੜੇ ਪਵਾ ਦਿੱਤੇ ਅਤੇ ਉਸ ਦੇ ਗਲੇ 'ਚ ਸੋਨੇ ਦੀ ਚੈਨ ਵੀ ਪਵਾ ਦਿੱਤੀ ਅਤੇ ਉਸ ਨੂੰ ਆਪਣੇ ਦੂਜੇ ਰਥ ਤੇ ਚੜਾਇਆ ਅਤੇ ਲੋਕ ਉਹਦੇ ਅੱਗੇ ਅੱਗੇ ਇਹ ਪ੍ਰਚਾਰ ਕਰਦੇ ਚਲੇ ਗਏ, ਘੁਟਨੇ ਟੇਕ ਕੇ ਦੰਡਵਤ ਕਰੋ। ਉਸ ਨੇ ਇਸ ਨੂੰ ਮਿਸਰ ਦੇ ਸਾਰੇ ਦੇਸ਼ ਦੇ ਉੱਪਰ ਪ੍ਰਧਾਨ ਮੰਤਰੀ ਠਹਿਰਾਇਆ। ਮਿਸਰ ਦੇਸ਼ ਦੇ ਉੱਪਰ ਪ੍ਰਧਾਨ ਮੰਤਰੀ ਬਣਾਇਆ। ਲੋਹੇ ਦੇ ਸੰਗਲਾਂ ਨੇ ਉਸ ਦਿਨ ਯੂਸਫ ਨੂੰ ਦੁੱਖ ਦਿੱਤਾ, ਲੇਕਿਨ ਯੂਸਫ ਨਿਰਾਸ਼ ਨਹੀਂ ਹੋਇਆ। ਉਹਨੇ ਪ੍ਰਭੂ ਨੂੰ ਛੱਡਿਆ ਨਹੀਂ। ਉਹਨੇ ਪਰਮੇਸ਼ਵਰ ਤੇ ਯਕੀਨ ਛੱਡਿਆ ਨਹੀਂ। ਮੇਰੇ ਜੀਵਨ 'ਚ ਇਸ ਤਰ੍ਹਾਂ ਕਿਉਂ ਹੋਣ ਦੇ ਰਹੇ ਆ ਪ੍ਰਭੂ? ਮੇਰੇ ਨਾਲ ਇਸ ਤਰ੍ਹਾਂ ਕਿਉਂ ਹੋ ਰਿਹਾ ਹੈ? ਮੇਰੇ ਹੱਥ ਪੈਰ ਬੰਨ ਦਿੱਤੇ, ਮੇਰੇ ਹੱਥ ਪੈਰ ਨਹੀਂ ਚੱਲ ਰਹੇ ਪ੍ਰਭੂ, ਐਸੇ ਹਾਲਾਤ ਮੇਰੇ ਜੀਵਨ 'ਚ ਕਿਉਂ ਆਉਣ ਦਿੱਤੇ? ਕੀ ਤੂੰ ਅਸਲ ਦੇ ਵਿੱਚ ਹੈ ਵੀ ਆ? ਜੇ ਹੈ ਤਾਂ ਮੇਰਾ ਜੀਵਨ ਕਿਉਂ ਹੋ ਗਿਆ? ਉਹਨੇ ਕਦੇ ਵੀ ਪ੍ਰਭੂ ਨੂੰ ਸਵਾਲ ਨਹੀਂ ਕੀਤਾ। ਉਹ ਬੰਨਿਆ ਗਿਆ, ਉਹ ਸਤਾਇਆ ਵੀ ਗਿਆ, ਗੁਲਾਮ ਦੇ ਰੂਪ ਦੇ ਵਿੱਚ ਉਹ ਵੇਚ ਵੀ ਦਿੱਤਾ ਗਿਆ, ਫਿਰ ਵੀ ਪਰਮੇਸ਼ਵਰ ਦੇ ਪ੍ਰਤੀ ਭੈ ਭਗਤੀ ਯੂਸਫ ਨੇ ਨਹੀਂ ਛੱਡੀ। ਜਿਨ੍ਹਾਂ ਹੱਥਾਂ ਨੂੰ ਲੋਹੇ ਦੀਆਂ ਬੇੜੀਆਂ ਦੇ ਨਾਲ ਜਕੜ ਦਿੱਤਾ ਗਿਆ। ਲੋਹੇ ਦੀਆਂ ਬੇੜੀਆਂ ਦੇ ਨਾਲ ਜਕੜਿਆ ਗਿਆ ਉਸੇ ਵਿਅਕਤੀ ਨੂੰ ਮਿਸਰ ਤੇ ਰਾਜ ਕਰਨ ਵਾਲੇ ਫਿਰੌਨ ਨੇ ਉਸ ਦੇ ਗਲੇ ਦੇ ਵਿੱਚ ਸੋਨੇ ਦੀ ਚੈਨ ਉਸੇ ਨੇ ਹੀ ਪਵਾ ਦਿੱਤੀ। ਇਸ ਦੇਸ਼ ਦੇ ਤੁਸੀਂ ਅਧਿਕਾਰੀ, ਪ੍ਰਧਾਨ ਮੰਤਰੀ ਹੋ ਕਹਿ ਕੇ ਬਿਆਨ ਕੀਤਾ। ਕੀ ਤੁਸੀਂ ਬੰਨੇ ਗਏ ਹੋ? ਕੀ ਤੁਸੀਂ ਵੀ ਬੇੜੀਆਂ ਦੇ ਵਿੱਚ ਹੋ? ਕੀ ਐਸੇ ਹਾਲਾਤਾਂ 'ਚ ਬੰਨੇ ਗਏ ਹੋ ਕਿ ਤੁਹਾਨੂੰ ਕੁਝ ਵੀ ਸਮਝ ਨਹੀਂ ਆ ਰਿਹਾ? ਹੱਥ ਪੈਰ ਕੰਮ ਨਹੀਂ ਕਰ ਰਹੇ, ਕੀ ਕਰਨਾ ਹੈ ਸਮਝ ਨਹੀਂ ਆ ਰਿਹਾ? ਕਿਉਂ ਮੇਰੇ ਹੀ ਨਾਲ ਇਸ ਤਰ੍ਹਾਂ ਹੋ ਰਿਹਾ ਹੈ? ਜੇ ਸਵਾਲ ਪਰੇਸ਼ਾਨ ਕਰ ਰਿਹਾ ਹੈ ਤਾਂ ਫਿਰ ਸੁਣੋ, ਅੱਜ ਕਿਹਨੂੰ ਵੇਖ ਕੇ, ਕਿਹੜੇ ਹਾਲਾਤਾਂ ਨੂੰ ਵੇਖ ਕੇ, ਕਿਸ ਤਰ੍ਹਾਂ ਦੇ ਵਾਤਾਵਰਣ ਨੂੰ ਵੇਖ ਕੇ ਤੁਸੀਂ ਪਰੇਸ਼ਾਨ ਹੋ ਰਹੇ ਹੋ ਜਾਂ ਬਹੁਤ ਹੀ ਦੁਖੀ ਹੋ ਰਹੇ ਹੈ, ਉਹੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਉੱਤਮ ਸਥਾਨ ਤੇ ਲੈ ਕੇ ਜਾਣ ਦੇ ਲਈ ਪਰਮੇਸ਼ਵਰ ਜੋ ਇਸਤੇਮਾਲ ਕਰ ਰਿਹਾ ਹੈ, ਇੱਕ ਅਦਭੁਤ ਢੰਗ ਹੈ। ਪਿਆਰਿਓ, ਇੱਕ ਵਾਰ ਬਹੁਤ ਸਾਰੇ ਪੰਛੀ ਪਰਮੇਸ਼ਵਰ ਦੇ ਕੋਲ ਆਏ, ਆ ਕੇ ਕਹਿੰਦੇ, ਪ੍ਰਭੂ, ਅਸੀਂ ਕੀ ਆ? ਸਾਡੀ ਤਾਕਤ ਕੀ ਆ? ਜੇ ਕੋਈ ਸਾਨੂੰ ਵੱਢੇ ਤਾਂ ਇੱਕ ਟੁਕੜਾ ਮਾਸ ਦਾ ਵੀ ਨਹੀਂ ਨਿਕਲੇਗਾ। ਐਸੇ ਸਾਨੂੰ ਇੰਨੇ ਵੱਡੇ ਪਰ ਦੇ ਕੇ, ਉਹਨਾਂ ਨੂੰ ਸਾਡੇ ਉੱਪਰ ਲਾ ਕੇ ਚੱਕਣ ਲਈ ਤੁਸੀਂ ਕਿਹਾ, ਪਰ ਅਸੀਂ ਨਹੀਂ ਕਰ ਸਕਦੇ। ਖੰਭਾਂ ਨੂੰ ਚੱਕਣਾ ਸਾਡੇ ਤੋਂ ਬੜਾ ਹੀ ਮੁਸ਼ਕਿਲ ਆ ਪ੍ਰਭੂ। ਅਸੀਂ ਛੋਟੇ ਜਿਹੇ ਹਾਂ, ਪਰ ਸਾਡੇ ਖੰਭ ਬਹੁਤ ਵੱਡੇ ਆ। ਇਹ ਵੇਖ ਕੇ ਸਾਡਾ ਮਨ ਘਬਰਾ ਰਿਹਾ ਹੈ। ਛੋਟੀ ਜਿਹੀ ਚਿੜੀਆਂ ਨੂੰ, ਐਨੇ ਜਿਹੇ ਪੰਛੀ ਨੂੰ ਐਡੇ ਵੱਡੇ ਵੱਡੇ ਪਰ ਦੇ ਕੇ ਉਹਨਾਂ ਨੂੰ ਚੱਕੋ ਕਹਿਣ ਤੇ ਇਹ ਤਾਂ ਸਾਡੇ ਤੋਂ ਨਹੀਂ ਹੋ ਰਿਹਾ ਹੈ। ਉਹ ਬੋਝ ਅਸੀਂ ਚੱਕ ਨਹੀਂ ਪਾ ਰਹੇ ਆ ਪ੍ਰਭੂ। ਅਸਲ 'ਚ ਐਨੇ ਭਾਰੀ ਖੰਭ ਤੁਸੀਂ ਕਿਉਂ ਦਿੱਤੇ? ਇਹ ਸੋਚ ਕੇ ਜਦ ਸਾਰੇ ਪੰਛੀ ਪਰਮੇਸ਼ਵਰ ਦੇ ਕੋਲ ਗਏ ਤਾਂ ਪਰਮੇਸ਼ਵਰ ਨੇ ਕਿਹਾ, ਪਾਗਲ ਪੰਛੀਓ, ਇਹ ਬੜੇ ਭਾਰੀ ਆ, ਬੜੇ ਭਾਰੇ ਲੱਗਦੇ ਆ, ਨਹੀਂ ਚੱਕ ਪਾ ਰਹੇ ਹੋ। ਜੇ ਨਹੀਂ ਚੱਕ ਪਾ ਰਹੇ ਆ ਤਾਂ ਇੱਕ ਕੰਮ ਕਰੋ, ਦੱਸੋ ਪ੍ਰਭੂ ਕੀ ਕਰੀਏ? ਜਿਨ੍ਹਾਂ ਨੂੰ ਤੁਸੀਂ ਭਾਰੀ ਆ ਬੋਝ ਸਮਝਦੇ ਹੋ, ਬੋਝ ਚੱਕ ਨਹੀਂ ਪਾ ਰਹੇ ਆ ਸੋਚ ਕੇ ਰੋ ਰਹੇ ਹੋ, ਉਹਨਾਂ ਪਰਾਂ ਨੂੰ ਹਿਲਾਓ। ਹਿਲਾਇਆ, ਹਿਲਾਉਣ ਤੇ ਜ਼ਮੀਨ ਤੇ ਰਹਿਣਾ ਸੀ ਇਸ ਪੰਛੀ ਨੇ। ਅਤੇ ਫਿਰ ਕੀ ਹੋਇਆ? ਹਵਾ 'ਚ ਥੋੜਾ ਉੱਡੇ ਅਤੇ ਹੋਰ ਹਿਲਾਉਣ ਤੇ ਹੋਰ ਵੀ ਜ਼ਿਆਦਾ ਉੱਡ ਗਏ। ਤਦ ਸਮਝ ਆਇਆ ਕਿ ਭਾਰੀ ਆ, ਬੋਝ ਆ, ਅਸੀਂ ਸਮਝਿਆ ਹੈ। ਇਹਨਾਂ ਦੇ ਨਾਲ ਹੀ ਅਸੀਂ ਉਚਾਈਆਂ ਦੇ ਵਿੱਚ ਉੱਡਦੇ ਹੋਏ ਜਾ ਸਕੇ। ਐਸੀ ਅਦਭੁਤ ਯੋਜਨਾ ਸ੍ਰਿਸ਼ਟੀਕਰਤਾ ਨੇ ਕੀਤੀ ਆ। ਸੁਣੋ ਮੇਰੇ ਭੈਣੋ ਅਤੇ ਭਰਾਵੋ, ਅੱਜ ਜੋ ਤੁਹਾਨੂੰ ਚੱਕਣ ਦੇ ਲਈ ਬੋਝ ਲੱਗ ਰਿਹਾ ਹੈ, ਉਹ ਪਰਿਵਾਰ ਦਾ ਬੋਝ ਹੋ ਸਕਦਾ ਹੈ, ਨੌਕਰੀ ਦੀ ਜ਼ਿੰਮੇਵਾਰੀ ਹੋ ਸਕਦੀ ਆ, ਸੇਵਾ ਦੀ ਜ਼ਿੰਮੇਵਾਰੀ ਹੋ ਸਕਦੀ ਆ, ਜੋ ਅੱਜ ਤੁਹਾਨੂੰ ਬਹੁਤ ਹੀ ਮੁਸ਼ਕਿਲ ਲੱਗ ਰਹੀ ਆ, ਪਰ ਇਹੀ ਜ਼ਿੰਮੇਵਾਰੀ ਤੁਸੀਂ ਜਿਸ ਹਾਲਾਤਾਂ ਵਿੱਚ ਹੋ ਉਹਨਾਂ ਹਾਲਾਤਾਂ ਤੋਂ ਉੱਤਮ ਹਾਲਾਤਾਂ 'ਚ ਲੈ ਜਾਣਗੇ। ਪਰਮੇਸ਼ਵਰ ਨੇ ਤੁਹਾਡੇ ਜੀਵਨ 'ਚ ਆਗਿਆ ਦਿੱਤੀ ਆ ਅਤੇ ਤੁਹਾਡੇ ਮੋਢਿਆਂ ਤੇ ਰੱਖੇ ਆ। ਇਸ ਨੂੰ ਸਮਝ ਜਾਓ। ਜੇ ਉਸ ਨੂੰ ਬੋਝ ਸਮਝਾਂਗੇ ਤਾਂ ਉੱਪਰ ਨਹੀਂ ਉੱਡ ਸਕਾਂਗੇ, ਥੱਲੇ ਰਹਿ ਜਾਂਗੇ। ਜੇ ਇਸ ਨੂੰ ਅਸੀਂ ਮੌਕਾ ਸਮਝਾਂਗੇ ਤਾਂ ਜਿਸ ਹਾਲਾਤਾਂ ਵਿੱਚ ਹਾਂ ਉਹਨਾਂ ਹਾਲਾਤਾਂ ਵਿੱਚ ਅਸੀਂ ਉੱਪਰ ਉੱਡ ਜਾਂਗੇ। ਇਸ ਲਈ ਪਰਮੇਸ਼ਵਰ ਨੇ ਇਹ ਬੋਝ ਦਿੱਤਾ, ਪਰ ਇਹ ਬੋਝ ਨਾ ਸਮਝੋ, ਜ਼ਿੰਮੇਵਾਰੀ ਅਤੇ ਮੌਕੇ ਦੇ ਰੂਪ 'ਚ ਸਮਝਾਂਗੇ ਤਾਂ ਇਹੀ ਸਾਨੂੰ ਉੱਤਮ ਹਾਲਾਤਾਂ 'ਚ ਲੈ ਜਾਣਗੇ। ਯਾਦ ਰੱਖੋ, ਯੂਸਫ ਸੰਗਲਾਂ ਦੇ ਨਾਲ ਜਕੜਿਆ ਗਿਆ। ਉਸਨੇ ਬੜੇ ਹੀ ਦੁੱਖ ਝੱਲੇ, ਲੇਕਿਨ ਉਹ ਡਰਿਆ ਨਹੀਂ। ਮੇਰਾ ਜੀਵਨ ਇਸ ਤਰ੍ਹਾਂ ਰਹੇਗਾ, ਗੁਲਾਮ ਦੇ ਰੂਪ 'ਚ ਹੋ ਕੇ ਮੈਨੂੰ ਉਸ ਦੇਸ਼ 'ਚ ਮਰਨਾ ਪਏਗਾ, ਬਸ ਨਹੀਂ ਸੋਚਿਆ। ਅੱਜ ਤੁਸੀਂ ਵੀ ਨਾ ਸੋਚੋ ਮੇਰਾ ਜੀਵਨ ਇਸੇ ਤਰ੍ਹਾਂ ਦਾ ਹੈ, ਹੁਣ ਮੈਂ ਆਪਣੇ ਭਵਿੱਖ ਨੂੰ ਨਹੀਂ ਵੇਖਾਂਗਾ, ਮੈਨੂੰ ਨਹੀਂ ਲੱਗਦਾ ਕਿ ਮੇਰੇ ਜੀਵਨ 'ਚ ਹੁਣ ਕਦੇ ਵੀ ਚੰਗੇ ਦਿਨ ਆਉਣਗੇ, ਇਸੇ ਹਾਲ 'ਚ ਮਰ ਜਾਂਗਾ, ਇਸੇ ਹਾਲ 'ਚ ਮਰ ਜਾਂਗਾ, ਸ਼ਾਇਦ ਮੈਨੂੰ ਇਸੇ ਤਰ੍ਹਾਂ ਦਫਨਾ ਦੇਣਗੇ। ਇਸ ਤਰ੍ਹਾਂ ਨਾ ਸੋਚੋ। ਇਹ ਤਾਂ ਤੁਹਾਡੀ ਸੋਚ ਹੈ, ਪਰ ਤੁਹਾਡੇ ਬਾਰੇ ਮੇਰਾ ਪਰਮੇਸ਼ਵਰ ਕੁਝ ਹੋਰ ਸੋਚ ਰਿਹਾ। ਇਹ ਸੱਚ ਆ। ਅੱਜ ਜਿਹੜੇ ਸੰਗਲਾਂ ਦੇ ਨਾਲ ਤੁਸੀਂ ਬੰਨੇ ਗਏ ਹੋ, ਸੁਣੋ, ਉਹਨਾਂ ਸੰਗਲਾਂ ਦੇ ਦੁਆਰਾ ਤੁਸੀਂ ਬਹੁਤ ਹੀ ਵੱਡੇ ਤਜਰਬਿਆਂ ਨੂੰ ਪਾ ਰਹੇ ਹੋ। ਪਰਮੇਸ਼ਵਰ ਤੇ ਪੂਰਨ ਤੌਰ ਤੇ ਵਿਸ਼ਵਾਸ ਰੱਖੋ ਅਤੇ ਦੂਜੇ ਵਿਅਕਤੀ ਦੀ ਅਹਿਮੀਅਤ ਕੀ ਹੈ ਤੁਸੀਂ ਸਿੱਖ ਰਹੇ ਹੋ, ਸਤਾ ਰਹੇ ਹੋ ਅਤੇ ਦੁੱਖਾਂ ਚੋਂ ਨਿਕਲ ਰਹੇ ਹੋ। ਇਸੇ ਲਈ ਤਾਂ ਦੂਜਿਆਂ ਦੇ ਦੁੱਖ ਤੁਹਾਨੂੰ ਸਮਝ ਆ ਰਿਹਾ, ਉਹਨਾਂ ਦੇ ਹੰਝੂ ਤੁਹਾਨੂੰ ਸਮਝ ਆ ਰਹੇ ਆ, ਉਹਨਾਂ ਦੀ ਪਰੇਸ਼ਾਨੀ ਸਮਝ ਆ ਰਹੀ ਆ, ਕਿਉਂਕਿ ਤੁਸੀਂ ਵੀ ਉਸੇ ਰਾਹ ਤੋਂ ਨਿਕਲ ਕੇ ਜਾ ਰਹੇ ਹੋ। ਭੈਣੋ ਅਤੇ ਭਰਾਵੋ ਸੁਣੋ, ਜਦ ਮੈਂ ਇੰਗਲੈਂਡ ਗਿਆ ਤਾਂ ਵੱਡੀ ਕਲੀਸਿਆ ਦੇ ਲੋਕਾਂ ਨੇ ਮੈਨੂੰ ਬੁਲਾਇਆ। ਜਦ ਉਹਨਾਂ ਨੇ ਕਾਨਫਰੰਸ 'ਚ ਸ਼ਾਮਲ ਹੋਣ ਦੇ ਲਈ ਮੈਨੂੰ ਬੁਲਾਇਆ ਤਾਂ ਮੈਂ ਉਹਨਾਂ ਦੀ ਮੀਟਿੰਗ ਦੇ ਵਿੱਚ ਗਿਆ। ਜਦੋਂ ਮੈਨੂੰ ਪਿਆਸ ਲੱਗ ਰਹੀ ਸੀ ਤਾਂ ਮੈਂ ਉਹਨਾਂ ਦੇ ਆਫਿਸ 'ਚ ਜਾ ਕੇ ਥੋੜਾ ਪਾਣੀ ਦਓਗੇ ਮੰਗਣ ਤੇ ਉੱਥੋਂ ਦੇ ਵਰਕਰ ਨੇ ਕੀ ਕਿਹਾ ਜਾਣਦੇ ਹੋ? ਸਿੱਧੇ ਜਾਓ, ਖੱਬੇ ਜਾਓ, ਉੱਥੇ ਤੁਹਾਨੂੰ ਟਾਇਲਟ ਦਿਖਾਈ ਦੇਗਾ, ਉੱਥੇ ਇੱਕ ਨਲ ਹੈ, ਉੱਥੋਂ ਜਾ ਕੇ ਪੀ ਲਓ। ਕੀ ਪਿਆਸ ਲੱਗ ਰਹੀ ਹੈ, ਥੋੜਾ ਪਾਣੀ ਦਿਓ ਕਹਿਣ ਤੇ ਟਾਇਲਟ ਦੇ ਕੋਲ ਜਾਓ, ਉੱਥੇ ਇੱਕ ਟੂਟੀ ਲੱਗੀ ਹੈ, ਉਹਦੇ ਚੋਂ ਪਾਣੀ ਪੀਣਾ ਪਵੇਗਾ। ਇਹ ਸੁਣ ਕੇ ਮੇਰਾ ਮਨ ਬੜਾ ਦੁਖੀ ਹੋਇਆ। ਮੈਂ ਤਾਂ ਵਿਦੇਸ਼ ਆਇਆ ਹਾਂ, ਚਰਚ ਆਇਆ ਹਾਂ। ਜਦ ਮੈਂ ਚਰਚ ਆਇਆ ਜਿੱਥੇ ਮੈਨੂੰ ਪਰਮੇਸ਼ਵਰ ਦਾ ਪਿਆਰ ਵਿਖਾਉਣਾ ਚਾਹੀਦਾ ਸੀ, ਮੈਂ ਕਿਹਾ ਮੈਨੂੰ ਥੋੜਾ ਪਾਣੀ ਚਾਹੀਦਾ ਪੀਣ ਲਈ, ਦਓਗੇ? ਉਹਨਾਂ ਨੇ ਕੀ ਕਿਹਾ ਜਾਣਦੇ ਹੋ? ਕਹਿੰਦੇ ਟਾਇਲਟ ਦੇ ਕੋਲ ਟੂਟੀ ਹੈ, ਜਾ ਕੇ ਪੀ ਲਓ। ਉਸ ਦਿਨ ਮੈਂ ਇੱਕ ਫੈਸਲਾ ਕੀਤਾ, ਭਲਾ ਕੀ ਕਿ ਪਰਮੇਸ਼ਵਰ ਮੈਨੂੰ ਵੀ ਇੱਕ ਟੈਂਪਲ ਦੇਵੇਗਾ। ਉਸ ਟੈਂਪਲ 'ਚ ਕਈ ਲੋਕ ਆਉਣਗੇ, ਆਫਿਸ ਵੀ ਬਣਨਗੇ, ਉਸ ਆਫਿਸ 'ਚ ਬੜੇ ਲੋਕ ਆਉਣਗੇ।
ਉਹਨਾਂ ਨੂੰ ਇਹ ਦੁੱਖ ਨਾ ਝੱਲਣਾ ਪਵੇ। ਇਸ ਲਈ ਜਦ ਵੀ ਤੁਸੀਂ calvary temple ਦੇ ਆਫਿਸ 'ਚ ਆਉਂਗੇ, ਤੁਰੰਤ ਕੋਈ ਨਾ ਕੋਈ ਕੀ ਕਰਦਾ ਹੈ ਜਾਣਦੇ ਹੋ? ਤੁਹਾਨੂੰ ਗਿਲਾਸ 'ਚ ਪਾਣੀ ਲਿਆ ਕੇ ਜਾਂ ਫਿਰ ਵਾਟਰ ਬੋਟਲ ਲਿਆ ਕੇ ਤੁਹਾਨੂੰ ਦਿੰਦੇ ਆ। ਤੁਹਾਨੂੰ ਟੀ ਜਾਂ ਕੌਫੀ ਚਾਹੀਦੀ ਆ, ਤੁਹਾਨੂੰ ਪੁੱਛਦੇ ਆ। ਉਹ ਟੀ ਜਾਂ ਕੌਫੀ ਜੇ ਇਸ ਤਰ੍ਹਾਂ ਪੁੱਛਦੇ ਆ ਤਾਂ ਉਹਦੇ ਨਾਲ ਤੁਹਾਨੂੰ ਬਿਸਕਿਟ ਵੀ ਲਿਆ ਕੇ ਜ਼ਰੂਰ ਦਿੰਦੇ ਆ। ਇਹਦੀ ਵਜ੍ਹਾ ਜਾਣਦੇ ਹੋ? ਮੈਂ ਇਸ ਤਜਰਬੇ ਚੋਂ ਨਿਕਲ ਕੇ ਗਿਆ ਹਾਂ। ਮੈਂ ਸੋਚਿਆ ਕੋਈ ਹੋਰ ਇਸ ਤਰ੍ਹਾਂ ਦੀ ਮੁਸ਼ਕਲ ਚੋਂ ਨਾ ਨਿਕਲ ਸਕੇ, ਇਸ ਲਈ ਇੰਤਜ਼ਾਮ ਕੀਤਾ। ਭੈਣੋ ਤੇ ਭਰਾਵੋ, ਅੱਜ ਤੁਹਾਡੇ ਜੀਵਨ ਦੇ ਵਿੱਚ ਜੇ ਤੁਸੀਂ ਕੌੜੇ ਤਜਰਬਿਆਂ ਤੋਂ ਨਿਕਲ ਰਹੇ ਹੋ ਤਾਂ ਸੁਣੋ, ਇਹ ਕੌੜੇ ਤਜਰਬੇ ਇੱਕ ਦਿਨ ਤੁਹਾਨੂੰ ਪ੍ਰਭੂ ਆਸ਼ੀਸ਼ ਦੇਵੇਗਾ, ਬਹੁਤ ਸਾਰੇ ਲੋਕਾਂ ਲਈ ਆਸ਼ੀਸ਼ ਦਾ ਕਾਰਨ ਬਣਾਵੇਗਾ। ਅੱਜ ਤੁਹਾਡੇ ਜੀਵਨ 'ਚ ਜੋ ਕੌੜਾ ਤਜਰਬਾ ਹੋਇਆ ਹੈ, ਉਹ ਸਿਰਫ ਤੁਹਾਨੂੰ ਦਬਾਉਣ ਦੇ ਲਈ ਨਹੀਂ, ਤੁਹਾਨੂੰ ਰੋਣ ਦੇ ਹਾਲਾਤਾਂ ਵਿੱਚੋਂ ਲੈ ਕੇ ਜਾਣ ਦੇ ਲਈ ਨਹੀਂ ਆ। ਤੁਹਾਡੇ ਪ੍ਰਤੀ ਪਰਮੇਸ਼ਵਰ ਦੀ ਉੱਤਮ ਯੋਜਨਾ ਹੈ, ਉੱਤਮ ਮਕਸਦ ਹੈ। ਯੂਸਫ ਦੇ ਪ੍ਰਤੀ ਪਰਮੇਸ਼ਵਰ ਦੇ ਮਨ 'ਚ ਉੱਤਮ ਯੋਜਨਾ ਸੀ, ਇਸ ਲਈ ਉਸ ਨੂੰ ਇਹ ਤਜਰਬਾ ਹੋਇਆ। ਉਹਨਾਂ ਹੱਥ ਕੜੀਆਂ ਤੋਂ ਉਸਨੇ ਕਈ ਗੱਲਾਂ ਸਿੱਖੀਆਂ। ਮੈਂ ਪੁੱਛਦਾ, ਜਦ ਤੁਸੀਂ ਦੁੱਖਾਂ ਵਿੱਚੋਂ ਨਿਕਲਦੇ ਹੋ, ਕੀਮਤੀ ਗੱਲਾਂ ਸਿੱਖਦੇ ਹੋ ਜਾਂ ਫਿਰ ਹੋਰ ਤਜਰਬਾ ਨਿਕਲਦਾ ਹੈ? ਮੁਸ਼ਕਲਾਂ ਚੋਂ ਨਿਕਲਦੇ ਸਮੇਂ ਤੁਸੀਂ ਕਿਹੜੀਆਂ ਗੱਲਾਂ ਸਿੱਖਦੇ ਹੋ? ਇੱਕ ਇਨਸਾਨ 'ਚ ਹਾਰ ਕਈ ਗੱਲਾਂ ਨੂੰ ਸਿਖਾਉਂਦੀ ਹੈ ਜਾਂ ਫਿਰ ਜਿੱਤ ਕਈ ਗੱਲਾਂ ਸਿਖਾਉਂਦੀ ਹੈ? ਤੁਸੀਂ ਆਪ ਹੀ ਦੱਸੋ, ਬੋਲੋ। ਹਾਰ ਹੀ, ਸਮਝ ਗਏ ਹੋ? ਅਸਫਲਤਾ ਤੁਹਾਡੇ ਜੀਵਨ 'ਚ ਕਈ ਗੱਲਾਂ ਤੁਹਾਨੂੰ ਸਿਖਾਉਂਦੀ ਆ। ਉਸੇ ਤਰ੍ਹਾਂ ਤੁਸੀਂ ਆਪਣੇ ਜੀਵਨ 'ਚ ਜੋ ਵੀ ਦੁੱਖਾਂ ਨੂੰ ਝੱਲਦੇ ਹੋ, ਉਹਦੇ ਤੋਂ ਤੁਹਾਨੂੰ ਕਈ ਤਜਰਬੇ ਮਿਲਦੇ ਆ। ਤੁਹਾਡੀ ਅਹਿਮੀਅਤ ਕੀ ਆ ਤੁਹਾਨੂੰ ਦੱਸਦਾ ਹੈ। ਤੁਹਾਡੇ ਆਲੇ ਦੁਆਲੇ ਦੇ ਲੋਕਾਂ ਦੀ ਕੀ ਅਹਿਮੀਅਤ ਆ ਤੁਹਾਨੂੰ ਸਮਝ ਆਉਂਦੀ ਆ। ਪਰਮੇਸ਼ਵਰ ਚਾਹੁੰਦੇ ਆ ਕਿ ਤੁਸੀਂ ਮਹੱਤਵਪੂਰਨ ਵਿਅਕਤੀ ਦੇ ਰੂਪ 'ਚ ਰਹੋ, ਇਸ ਲਈ ਤੁਹਾਨੂੰ ਦੁੱਖਾਂ 'ਚੋਂ ਕੱਢਦਾ ਹੈ, ਤਕਲੀਫਾਂ 'ਚੋਂ ਤੁਹਾਨੂੰ ਲੈ ਕੇ ਜਾਂਦਾ ਹੈ, ਕਈ ਵਾਰ ਬਿਮਾਰੀਆਂ ਵਿੱਚੋਂ ਹੋ ਕੇ ਨਿਕਲਦਾ ਹੈ। ਜਾਣਦੇ ਹੋ ਕਿਉਂ? ਤੁਹਾਡੀ ਅਹਿਮੀਅਤ ਨੂੰ ਵਧਾਉਣ ਦੇ ਲਈ, ਤੁਹਾਨੂੰ ਇੱਕ ਅਦਭੁਤ ਸ਼ੇਪ ਦੇਣ ਦੇ ਲਈ। ਤੁਸੀਂ ਸੁਨਾਰ ਨੂੰ ਜਦ ਸੋਨਾ ਦਿੰਦੇ ਹੋ, ਮੈਨੂੰ ਇਸ ਰੂਪ 'ਚ, ਇਸ ਸ਼ੇਪ 'ਚ ਨੈਕਲਸ ਬਣਵਾਉਣੀ ਆ, ਚੇਨ ਬਣਵਾਉਣੀ ਆ, ਜੇ ਤੁਸੀਂ ਕਹਿੰਦੇ ਹੋ ਤਾਂ ਤੁਹਾਡੇ ਦਿੱਤੇ ਹੋਏ ਸੋਨੇ ਨੂੰ ਲੈ ਕੇ, ਹਾਂ, ਜਾਦੂ ਕਰਕੇ, ਮੰਤਰ ਕਰਕੇ ਇਹ ਕਹੇਗਾ ਕਿ ਐ ਲਓ ਭਾਈ, ਤੁਸੀਂ ਫੜ ਲਓ? ਨਹੀਂ ਕਰੇਗਾ ਪਿਆਰੋ। ਉਹ ਕੀ ਕਰੇਗਾ? ਉਸ ਨੂੰ ਲੈ ਜਾ ਕੇ ਉਸ ਨੂੰ ਅੱਗ 'ਚ ਪਾਏਗਾ, ਉਸ ਨੂੰ ਅੱਗ ਦੀ ਭੱਠੀ 'ਚ ਸੁੱਟੇਗਾ, ਉਸ ਨੂੰ ਜਲਾਉਂਦਾ ਰਹੇਗਾ, ਜਲਾਉਂਦਾ ਰਹੇਗਾ। ਅਤੇ ਇਸ ਦੌਰਾਨ ਕੀ ਬਣ ਗਿਆ ਮੇਰਾ ਨੈਕਲਸ, ਕੀ ਬਣ ਗਿਆ ਮੇਰੀ ਚੈਨ, ਕੀ ਬਣ ਗਿਆ ਜੰਜੀਰ ਕਹਿ ਕੇ ਤੁਸੀਂ ਉੱਥੇ ਗਏ ਅਤੇ ਉਸਨੇ ਸੋਨੇ ਨੂੰ ਭੱਠੀ 'ਚ ਪਾਇਆ। ਤੁਸੀਂ ਕਦੋਂ ਦਓਗੇ? ਜਦ ਪੁੱਛੋਗੇ ਤਾਂ ਉਹ ਤੁਹਾਡੇ ਨਾਲ ਗੱਲ ਕਰਦਾ ਰਹੇਗਾ, ਪਰ ਉਹਦਾ ਧਿਆਨ ਕਿੱਥੇ ਹੋਏਗਾ? ਸੋਨੇ ਦੇ ਉੱਪਰ, ਭੱਠੀ 'ਚ ਪਾਏ ਹੋਏ ਸੋਨੇ ਦੇ ਉੱਪਰ ਰਹੇਗਾ, ਵੇਖਦਾ ਰਹੇਗਾ। ਕਿੰਨੀ ਵੀ ਉਹਦੇ ਨਾਲ ਗੱਲ ਕਰੋ, ਉਹ ਤੁਹਾਨੂੰ ਉੱਤਰ ਦਿੰਦਾ ਰਹੇਗਾ, ਤੁਹਾਨੂੰ ਵੇਖਦਾ ਰਹੇਗਾ। ਪਰ ਸੁਣੋ, ਕਿਉਂ ਇਸ ਤਰ੍ਹਾਂ ਸੋਨੇ 'ਚ ਪਾਇਆ? ਉਹ ਵੇਖਦਾ ਹੈ ਕਿਉਂਕਿ ਉਹ ਭੱਠੇ 'ਚ ਪਾਇਆ ਗਿਆ। ਸੋਨੇ ਨੇ ਕਿੰਨੀ ਦੇਰ ਭੱਠੇ 'ਚ ਰਹਿਣਾ ਹੈ ਅਤੇ ਕਿੰਨੀ ਦੇਰ ਉਸਨੇ ਸੜਨਾ ਹੈ, ਉਹ ਕਦੋਂ ਤੱਕ ਰਹਿਣ ਦਿੰਦਾ ਹੈ? ਪਰ ਅਜੀਬ ਕੀ ਆ ਜਾਣਦੇ ਹੋ? ਕਦ ਤੱਕ ਉਹਦੇ 'ਚ ਰਹਿਣ ਦਿੰਦਾ ਹੈ ਜਾਣ ਦਿੰਦੇ ਹੋ? ਉਹਦਾ ਰੂਪ ਜਦ ਤੱਕ ਸੋਨੇ ਵਿੱਚ ਤਪ ਨਾ ਜਾਵੇ ਭੱਠੇ 'ਚ ਹੀ ਰਹਿਣ ਦਿੰਦਾ ਹੈ। ਜਿਵੇਂ ਉਹਦਾ ਰੂਪ ਉਸ ਨੂੰ ਦਿਖਾਈ ਦਿੰਦਾ ਹੈ, ਉਸ ਨੂੰ ਤੁਰੰਤ ਉਹਦੇ 'ਚ ਪਾ ਦਿੰਦਾ ਹੈ। ਪਿਆਰੇ ਭੈਣੋ ਅਤੇ ਭਰਾਵੋ, ਮੇਰਾ ਪ੍ਰਭੂ ਵੀ ਇਹੀ ਕਰਦਾ ਹੈ। ਜਦ ਤੱਕ ਤੁਹਾਡੇ 'ਚ ਪ੍ਰਭੂ ਦਾ ਰੂਪ ਦਿਖਾਈ ਨਾ ਦੇਵੇ, ਉਦੋਂ ਤੱਕ ਪਰਮੇਸ਼ਵਰ ਤੁਹਾਨੂੰ ਦੁੱਖ ਅਤੇ ਕਸ਼ਟਾਂ ਦੇ ਭੱਠੇ ਵਿੱਚ ਪਾਉਂਦਾ ਹੈ, ਪਾਏਗਾ। ਯੂਸਫ ਨੂੰ ਲੇਕਿਨ ਦੁੱਖ ਅਤੇ ਹੰਝੂਆਂ ਦੀ ਤਰਾਈ ਵਿੱਚੋਂ, ਪਰੇਸ਼ਾਨੀਆਂ ਦੇ ਵਿੱਚੋਂ ਜਦ ਯੂਸਫ ਨਿਕਲ ਰਿਹਾ ਸੀ, ਕਿਉਂ ਮੇਰੇ ਜੀਵਨ 'ਚ ਇਸ ਤਰ੍ਹਾਂ ਹੋ ਰਿਹਾ ਹੈ? ਪਰਮੇਸ਼ਵਰ ਨੇ ਮੇਰੇ ਨਾਲ ਕਿਉਂ ਇਸ ਤਰ੍ਹਾਂ ਕੀਤਾ? ਹੁਣ ਮੈਂ ਉਹਦੇ ਤੇ ਕਿਉਂ ਵਿਸ਼ਵਾਸ ਕਰਾਂ? ਪਰਮੇਸ਼ਵਰ ਤੋਂ ਦੂਰ ਨਹੀਂ ਹੋਇਆ। ਦੁੱਖ ਵਿੱਚੋਂ, ਤਕਲੀਫਾਂ ਦੇ ਵਿੱਚੋਂ, ਪਰੇਸ਼ਾਨੀ ਚੋਂ ਜਦੋਂ ਨਿਕਲ ਰਿਹਾ ਸੀ ਤਾਂ ਹੋਰ ਵੀ ਜ਼ਿਆਦਾ ਪਰਮੇਸ਼ਵਰ ਦੇ ਉਹ ਨੇੜੇ ਆ ਗਿਆ। ਸੁਣੋ, ਤੁਹਾਡੇ ਜੀਵਨ ਦੇ ਦੁੱਖ ਤੁਹਾਡਾ ਕੀ ਕਰਦੇ ਆ ਜਾਣਦੇ ਹੋ? ਜਾਂ ਤਾਂ ਉਹ ਤੁਹਾਨੂੰ ਬੈਟਰ ਪਰਸਨ ਬਣਾਉਣਗੇ ਜਾਂ ਬੈਡ ਪਰਸਨ ਬਣਾਉਣਗੇ। ਜਿੰਨਾ ਦੁੱਖਾਂ ਦਾ ਸਾਹਮਣਾ ਕਰਦੇ ਹੋ, ਜਾਂ ਤਾਂ ਤੁਹਾਨੂੰ ਪਰਮੇਸ਼ਵਰ ਦੇ ਨੇੜੇ ਲੈ ਕੇ ਜਾਣਗੇ ਜਾਂ ਤੁਹਾਨੂੰ ਪਰਮੇਸ਼ਵਰ ਤੋਂ ਉਹ ਦੂਰ ਕਰ ਦੇਣਗੇ। ਜਿਹੜੇ ਦੁੱਖਾਂ ਦਾ ਸਾਹਮਣਾ ਕਰ ਰਿਹਾ ਅੱਜ, ਉਹ ਕੀ ਕਰ ਰਹੇ ਆ? ਤੁਹਾਨੂੰ ਪਰਮੇਸ਼ਵਰ ਦੇ ਨੇੜੇ ਲੈ ਕੇ ਜਾ ਰਹੇ ਆ ਜਾਂ ਦੂਰ ਲੈ ਕੇ ਜਾ ਰਹੇ ਆ? ਇੱਕ ਵਾਰ ਸੋਚੋ। ਕਿਸੇ ਵੀ ਦੁੱਖ ਜਾਂ ਤਕਲੀਫ ਨੂੰ ਜੇ ਪਰਮੇਸ਼ਵਰ ਨੇ ਤੁਹਾਡੇ ਜੀਵਨ 'ਚ ਆਗਿਆ ਦਿੱਤੀ ਹੈ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਪਰਮੇਸ਼ਵਰ ਤੋਂ ਦੂਰ ਹੋ ਜਾਵੋ, ਤੁਸੀਂ ਪਰਮੇਸ਼ਵਰ ਦੇ ਹੋਰ ਵੀ ਨੇੜੇ ਆ ਜਾਓ। ਇਸੇ ਲਈ ਪਰਮੇਸ਼ਵਰ ਦੁੱਖਾਂ ਨੂੰ ਆਗਿਆ ਦਿੰਦੇ ਆ। ਸਮਝ ਗਏ ਹੋ? ਸਮਝ ਆ ਗਿਆ ਹੈ? ਲੋਹੇ ਦੇ ਸੰਗਲ ਅਤੇ ਸੋਨੇ ਦੀਆਂ ਜੰਜੀਰ ਪਾਉਣ ਦਾ ਆਧਾਰ ਬਣ ਗਿਆ। ਸਮਝ ਗਏ ਹੋ? ਦੁੱਖਾਂ ਚੋਂ ਨਿਕਲਿਆ ਇਸ ਲਈ ਕਿਉਂਕਿ ਉਹ ਰੋਂਦਾ ਰਿਹਾ ਸੀ। ਇਸੇ ਲਈ ਮਿਸਰ ਦੇਸ਼ ਦੇ ਲੋਕਾਂ ਦੇ ਉੱਪਰ ਜਦ ਮੁਸ਼ਕਲ ਆ ਗਈ ਤਾਂ ਉਹਨਾਂ ਨੂੰ ਜਦ ਬਹੁਤ ਭੁੱਖ ਲੱਗ ਰਹੀ ਸੀ, ਜਦ ਉਹਨਾਂ ਦੇ ਬੱਚੇ ਬੜੇ ਰੋ ਰਹੇ ਸੀ, ਹੰਝੂ ਬਹਾ ਰਹੇ ਸੀ, ਬਚਾਉਣ ਵਾਲੇ ਦੇ ਰੂਪ 'ਚ ਉਹਨਾਂ ਦੇ ਸਾਹਮਣੇ ਆ ਗਿਆ, ਰੋਟੀ ਦੇਣ ਵਾਲੇ ਦੇ ਰੂਪ 'ਚ ਆ ਗਿਆ, ਭੋਜਨ ਦੇਣ ਵਾਲਾ। ਪਰਮੇਸ਼ਵਰ ਨੇ ਅਗੁਏ ਦੇ ਰੂਪ 'ਚ ਯੂਸਫ ਨੂੰ ਆਸ਼ੀਸ਼ ਦਿੱਤੀ। ਸੁਣੋ ਭੈਣੋ ਅਤੇ ਭਰਾਵੋ, ਦੁੱਖਾਂ 'ਚੋਂ ਨਿਕਲ ਰਹੇ ਤੁਸੀਂ ਹੀ ਸਾਹਮਣੇ ਵਾਲੇ ਦੇ ਦੁੱਖ ਨੂੰ ਸਮਝ ਸਕਦੇ ਹੋ। ਹੰਝੂਆਂ ਦੇ ਨਾਲ ਤੜਫ ਰਹੇ ਤੁਸੀਂ ਹੀ ਦੂਜਿਆਂ ਦੇ ਹੰਝੂਆਂ ਨੂੰ ਸਮਝ ਸਕਦੇ ਹੋ। ਆਰਥਿਕ ਸਮੱਸਿਆ ਤੋਂ ਜਦ ਤੁਸੀਂ ਨਿਕਲ ਰਹੇ ਹੋ ਤਾਂ ਹੀ ਤੁਸੀਂ ਦੂਜੇ ਦੀ ਆਰਥਿਕ ਸਮੱਸਿਆ ਨੂੰ ਸਮਝ ਸਕਦੇ ਹੋ। ਪਤੀ ਨੂੰ ਗਵਾਏ ਹੋਏ ਤੁਸੀਂ ਹੀ, ਸਾਹਮਣੇ ਵਾਲੀ ਔਰਤ ਜਦ ਪਤੀ ਨੂੰ ਗਵਾ ਲੈਂਦੀ ਆ, ਤੁਸੀਂ ਹੀ ਉਸ ਨੂੰ ਤਸੱਲੀ ਦੇ ਸਕਦੇ ਹੋ, ਹੋਰ ਕੋਈ ਨਹੀਂ। ਬੱਚੇ ਨੂੰ ਗਵਾਏ ਹੋਏ ਤੁਸੀਂ ਹੀ ਕਿਵੇਂ ਗੁਆਚੇ ਹੋਏ ਬੱਚਿਆਂ ਦੇ ਮਾਤਾ-ਪਿਤਾ ਨੂੰ ਸ਼ਾਂਤੀ ਦੇਣੀ ਆ, ਇਹ ਸਿਰਫ ਤੁਹਾਨੂੰ ਹੀ ਪਤਾ ਹੈ। ਅਤੇ ਜੇ ਤੁਹਾਡੀ ਨੌਕਰੀ ਜਾ ਚੁੱਕੀ ਆ, ਜਿਹਦੀ ਨੌਕਰੀ ਜਾ ਚੁੱਕੀ ਆ ਉਸ ਨੂੰ ਕਿਵੇਂ ਤਸੱਲੀ ਦੇਣੀ ਆ, ਇਹ ਸਿਰਫ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ।
ਭੁੱਖ ਨਾਲ ਤੜਫ ਰਹੇ ਤੁਸੀਂ ਹੀ। ਦੂਜਾ ਜਦ ਭੁੱਖ ਨਾਲ ਤੜਫਦਾ ਹੈ, ਉਹਦੇ ਲਈ ਭੋਜਨ ਕਿੰਨਾ ਜ਼ਰੂਰੀ ਆ, ਸਿਰਫ ਤੁਹਾਨੂੰ ਹੀ ਸਮਝ ਆਏਗਾ। ਮੈਂ ਆਪਣੇ ਜੀਵਨ 'ਚ ਸਵਾਲ ਕੀਤਾ ਲਗਭਗ 20 ਸਾਲ ਪਹਿਲਾਂ, ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ, ਆਰਥਿਕ ਤੌਰ ਤੇ, ਜਦੋਂ ਪਰਮੇਸ਼ਵਰ ਮੈਨੂੰ ਦਬਾ ਰਹੇ ਸੀ, ਮੈਂ ਕਿਹਾ, ਪ੍ਰਭੂ ਮੈਨੂੰ ਕਿਉਂ ਦਬਾ ਰਹੇ ਹੋ? ਮੈਂ ਪ੍ਰਭੂ ਨੂੰ ਪੁੱਛਿਆ, ਪ੍ਰਭੂ ਮੈਂ ਇਸ ਤਰ੍ਹਾਂ ਕਿਉਂ ਦਬਾਇਆ ਜਾ ਰਿਹਾ ਹਾਂ? ਪ੍ਰਭੂ ਨੇ ਕਿਹਾ, ਜੇ ਤੂੰ ਅੱਜ ਦਬਾਇਆ ਜਾ ਰਿਹਾ ਹੈ, ਕੱਲ੍ਹ ਦੇ ਦਿਨ ਤੂੰ ਉਹਨਾਂ ਨੂੰ ਸਮਝ ਪਾਏਂਗਾ, ਉਹਨਾਂ ਦਾ ਸਹਾਰਾ ਬਣ ਸਕੇਂਗਾ, ਇਸ ਲਈ ਤੈਨੂੰ ਦਬਾ ਰਿਹਾ ਹਾਂ। ਉਸ ਦਿਨ ਜਦ ਪਰਮੇਸ਼ਵਰ ਨੇ ਮੈਨੂੰ ਕਿਹਾ, ਪਰਮੇਸ਼ਵਰ ਨੇ ਮੈਨੂੰ ਦਬਾਇਆ, ਇਸ ਲਈ ਮੈਂ ਆਪਣੇ ਆਪ ਨੂੰ ਰੋਕ ਨਾ ਸਕਿਆ। ਭੈਣੋ ਅਤੇ ਭਰਾਵੋ, ਕੀ ਦਬਾਏ ਜਾ ਰਹੇ ਹੋ? ਪਰੇਸ਼ਾਨ ਹੋ ਰਹੇ ਹੋ? ਪੀਸਿਆ ਜਾ ਰਹੇ ਆ? ਤਾਂ ਚਿੰਤਾ ਨਾ ਕਰੋ। ਬਹੁਤ ਸਾਰੇ ਲੋਕਾਂ ਲਈ ਆਸ਼ੀਸ਼ ਦੇ ਰੂਪ 'ਚ, ਬਰਕਤ ਦੇ ਰੂਪ 'ਚ, ਸ਼ਾਂਤੀ ਦੇ ਰੂਪ 'ਚ ਬਣਾਉਣ ਦੇ ਲਈ ਹੀ ਪਰਮੇਸ਼ਵਰ ਅੱਜ ਤੁਹਾਨੂੰ ਕੁੱਟ ਰਹੇ ਆ। ਇਹ ਸੱਚ ਨੂੰ ਜੇ ਤੁਸੀਂ ਸਮਝੋਗੇ ਤਾਂ ਹਾਂ, ਡਰੋਗੇ ਨਹੀਂ, ਫਿਕਰ ਨਹੀਂ ਕਰੋਗੇ। ਇਹ ਸੱਚ ਨੂੰ ਸਮਝੋ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਅਦਭੁਤ ਅਤੇ ਉੱਤਮ ਵਚਨਾਂ ਦੇ ਦੁਆਰਾ ਪਿਤਾ ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਧੰਨਵਾਦ। ਸਾਡੇ ਜੀਵਨ 'ਚ ਪਰੇਸ਼ਾਨੀਆਂ ਰਹਿਣਗੀਆਂ, ਦੁੱਖ ਦੇ ਪਿੱਛੇ ਪਰਮੇਸ਼ਵਰ ਤੁਸੀਂ ਸਾਡੇ ਲਈ ਬਹੁਤ ਵੱਡੀ ਯੋਜਨਾ ਬਣਾਈ ਆ। ਇਹ ਸੱਚ ਨੂੰ ਜੇ ਅਸੀਂ ਸਮਝ ਲਾਂਗੇ ਪਿਤਾ, ਅਸੀਂ ਦੁਖੀ ਨਹੀਂ ਹੋਵਾਂਗੇ। ਯੂਸਫ ਦੀ ਤਰ੍ਹਾਂ ਬੇੜੀਆਂ 'ਚ ਜਕੜੇ ਜਾਣ ਤੇ ਵੀ ਤੁਸੀਂ ਵਿਸ਼ਵਾਸਯੋਗ ਪਰਮੇਸ਼ਵਰ ਹੋ। ਉਹਨਾਂ ਸੰਗਲਾਂ ਦੇ ਪਿੱਛੇ ਮਹਾਨ ਤੁਸੀਂ ਵੱਡੀ ਯੋਜਨਾ ਰੱਖੀ ਆ ਪਿਤਾ। ਉੱਤਮ ਅਤੇ ਸ੍ਰੇਸ਼ਟ ਜੀਵਨ ਤੁਸੀਂ ਸਾਡੇ ਲਈ ਤਿਆਰ ਕਰ ਰਹੇ ਹੋ। ਇਸ ਨੂੰ ਸਮਝ ਸਕੀਏ ਸਹਾਇਤਾ ਕਰੋ। ਪੂਰਨ ਤੌਰ ਤੇ ਸਕਾਰਾਤਮਕ ਸੋਚ ਨਾਲ ਅੱਗੇ ਵਧ ਸਕੀਏ ਸਹਾਇਤਾ ਕਰੋ ਪਿਤਾ। ਅੱਜ ਜਿਹਦੇ ਨਾਲ ਤੁਸੀਂ ਗੱਲ ਕੀਤੀ ਆ, ਹਰ ਇੱਕ ਆਪਣੀ ਜ਼ਿੰਮੇਵਾਰੀ ਨੂੰ ਪਿਤਾ ਦੇ ਰੂਪ 'ਚ, ਮਾਤਾ ਦੇ ਰੂਪ 'ਚ, ਪਤੀ ਦੇ ਰੂਪ 'ਚ, ਪਤਨੀ ਦੇ ਰੂਪ 'ਚ, ਬੱਚਿਆਂ ਦੇ ਰੂਪ 'ਚ, ਸੇਵਕ ਅਤੇ ਦਾਸੀ ਦੇ ਰੂਪ 'ਚ ਤੁਸੀਂ ਜੋ ਜ਼ਿੰਮੇਵਾਰੀ ਦਿੱਤੀ ਆ, ਜੇ ਬੋਝ ਸਮਝਾਂਗੇ ਤਾਂ ਪਿਤਾ ਜੀਵਨ ਨਾਸ਼ ਹੋ ਜਾਣਗੇ। ਜੇ ਅਸੀਂ ਇਸ ਨੂੰ ਮੌਕਾ ਸਮਝਾਂਗੇ ਤਾਂ ਸਾਡੇ ਜੀਵਨ ਬਹੁਤੇ ਲਈ ਆਸ਼ੀਸ਼ ਦਾ ਕਾਰਨ ਬਣਨਗੇ। ਇਸ ਲਈ ਚਿੰਤਾ ਤੇ ਬੋਝ ਨੂੰ ਦੂਰ ਕਰਕੇ, ਹਿੰਮਤ ਦੇ ਕੇ ਤੁਹਾਡੇ ਗਵਾਹ ਬਣ ਕੇ ਜੀ ਸਕੀਏ, ਐਸੀ ਕਿਰਪਾ ਕਰੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ: Calvary, post box number 30, Kukatpally, Hyderabad 72।